ਉਹਦਾ ਕੀ ਨਾਮ ਹੈ?
ਸਰਬਜੀਤ ਕੌਰ।
ਕਿਹੜਾ ਏਰੀਆ ਤੁਹਾਡਾ?
ਦਿਲਬਾਗ ਨਗਰ, ਗਲੀ ਨੰਬਰ ਦੋ।
ਹਾਂ, ਕੀ ਗੱਲਬਾਤ ਕੀ ਹੋਈ ਸੀ ਤੁਹਾਡੇ ਕੋਲ?
ਮੇਰਾ ਬੱਚਾ ਰੋਜ਼ ਰੂਟੀਨ ਵਾਈਜ਼ ਡੇਲੀ ਆਪਣੀ ਐਕਟਿਵਾ ਤੇ ਆਪਣੇ ਕੰਮ ਤੇ ਜਾਂਦਾ ਸੀ ਫਰੰਟੀਅਰ ਕੰਪਨੀ ਦੇ ਵਿੱਚ। ਇੱਥੋਂ ਚੰਗਾ ਭਲਾ ਸਾਢੇ ਨੌ ਪੌਣੇ ਦਸ ਭਲਾਈ ਅੰਦਰੋਂ ਹੋ ਕੇ ਗਿਆ। ਅੱਗੇ ਐਕਟਿਵਾ ਤੇ ਜਾਂਦਾ ਸੀ, ਕਿਤੇ ਬਾਣ ਨਾਲ ਟੱਕਰ ਮਾਰੀ, ਬੁਰੀ ਤਰ੍ਹਾਂ ਕੁਚਲ ਗਿਆ। ਦਸ ਬਾਈ ਤੇ ਸਾਨੂੰ ਫੋਨ ਆਇਆ ਕਿ ਤੁਹਾਡੇ ਬੱਚੇ ਦੇ ਐਕਸੀਡੈਂਟ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਬੱਚੇ ਨੂੰ ਮਾੜੀਆਂ ਮੋਟੀਆਂ ਚਰੀਠਾਂ ਲੱਗੀਆਂ ਹੋਣਗੀਆਂ, ਚਲੋ ਚਲੀਏ ਹਸਪੀਟਲ ਲੈ ਜਾਵਾਂਗੇ। ਅੱਗੇ ਜਾ ਕੇ ਵੇਖਿਆ ਸੜਕ ਦੇ ਵਿੱਚ ਮਿੰਜ ਭਰੀ, ਖੂਨ ਨਾਲ ਲੱਥ-ਪੱਥ, ਸਾਰਾ ਸਰੀਰ ਉਹਦਾ ਮਿੰਦ ਛੱਡਿਆ, ਨੰਗਾ ਬੱਚਾ ਪਿਆ ਸੀ।
ਤੇ ਕੀ ਨਾਮ ਸੀ, ਕਿੰਨੀ ਉਮਰ ਸੀ?
ਅੰਤਰਪ੍ਰੀਤ ਸਿੰਘ, ਪੰਜੀ ਸਾਲ ਗਿਆਰਾਂ ਮਹੀਨੇ ਉਹਦੀ ਉਮਰ ਸੀ। ਕੁਆਰਾ ਸੀ, ਦੋ ਭੈਣਾਂ ਤੋਂ ਛੋਟਾ ਸੀ ਉਹ, ਕੱਲਾ ਕੱਲਾ ਬੇਟਾ ਸੀ ਸਾਡਾ ਤੇ ਬੁਢਾਪੇ ਦਾ ਸਹਾਰਾ ਸੀ। ਦੋ ਮਹੀਨੇ ਹੋ ਗਏ ਆਪਣੀ ਭੈਣ ਦਾ ਵਿਆਹ ਕੀਤਾ ਉਹਨੇ ਤੇ ਉਹ
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਹੈ, ਜਿਹਨੇ ਸਾਡੇ ਬੱਚੇ ਨੂੰ ਮਾਰਿਆ। ਮੇਰਾ ਕੱਲਾ ਕੱਲਾ ਬੇਟਾ ਸੀ।
ਪੁਲਿਸ ਵੱਲੋਂ ਸ਼ਿਕਾਇਤ ਸ਼ਿਕਾਇਤ ਕੀਤੀ ਗਈ ਪੁਲਿਸ
ਅਸੀਂ ਪੁਲਿਸ ਨੂੰ ਐਫ ਆਈ ਆਰ ਦਰਜ ਕਰਾਈ, ਹਾਲੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਭੱਜ ਗਿਆ ਜਿਹੜਾ ਬਾਹਣ ਵਾਲਾ ਮਾਰ ਗਿਆ ਸੀ, ਨਹੀਂ ਪਕੜ ਹੋਈ ਉਹਦੀ। ਸਾਨੂੰ ਇਨਸਾਫ ਦੀ ਚਾਹੀਦੀ ਹੈ ਬਸ ਕਿ ਜਿਹਨੇ ਮੇਰੇ ਬੇਟੇ ਨੂੰ ਮਾਰਿਆ ਉਹਨੂੰ ਸਲਾਖਾਂ ਦੇ ਪਿੱਛੇ ਕਰ ਦਿਓ। ਮੇਰਾ ਕੱਲਾ ਕੱਲਾ ਬੇਟਾ ਸੀ ਅੰਤਰਪ੍ਰੀਤ ਸਿੰਘ, ਸਾਡੇ ਬੁਢਾਪੇ ਦਾ ਸਹਾਰਾ ਸੀ। ਬੜੀ ਮਿਹਨਤ ਨਾਲ ਅਸੀਂ ਪੜ੍ਹਾਇਆ, ਮਕੈਨੀਕਲ ਇੰਜੀਨੀਅਰ ਕਰਾਈ ਉਹਨੂੰ। ਆਪ ਵੀ ਬੱਚਾ ਬੜਾ ਮਿਹਨਤ ਕਰਦਾ ਸੀ, ਤਿੰਨ ਚਾਰ ਸਾਲ ਦਾ ਸੀ, ਮਿਹਨਤ ਕਰਨਾ ਸ਼ੁਰੂ ਕੀਤੀ ਉਹਨੇ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਇਹ ਜੀ ਦੋ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਅ, ਤੇ ਜਿਹੜਾ ਹੁਣ ਆਪਾਂ ਕੈ- ਆਪਣਾ ਤੇ ਕੈਮਰੇ ਜਿਹੜੇ ਹੈਗੇ ਵੈਰੀਫਾਈ ਕਰਦੇ ਪਏ ਆ ਤੇ ਵੈਰੀਫਾਈ ਕਰਦੇ ਜਿਹੜੀ ਤਫਤੀਸ਼ ਆਊਗੀ ਸਾਹਮਣੇ, ਉਸ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਜੀ ਦੁਬੁਰਜੀ ਹੈਗੀ ਆ ਸਰ।
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਇਹ ਜੀ ਹੋ ਗਿਆ ਆਪਣਾ ਚਾਰ ਪੰਜ ਦਿਨ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਦੇ ਪਏ ਆ ਅ, ਤੇ ਵੈਰੀਫਾਈ ਕਰਕੇ ਆਪਣਾ ਜਿਹੜੀ ਕਾਰਵਾਈ ਹੈਗੀ ਆ ਇਹ ਆਪਣਾ ਵਿੱਚ ਲਿਆ- ਅ, ਲਿਆਂਦੀ ਜਾਊਗੀ।
ਉਹਦਾ ਕੀ ਨਾਮ ਹੈ?
ਸਰਬਜੀਤ ਕੌਰ।
ਕਿਹੜਾ ਏਰੀਆ ਤੁਹਾਡਾ?
ਦਿਲਬਾਗ ਨਗਰ, ਗਲੀ ਨੰਬਰ ਦੋ।
ਹਾਂ, ਕੀ ਗੱਲਬਾਤ ਕੀ ਹੋਈ ਸੀ ਤੁਹਾਡੇ ਕੋਲ?
ਮੇਰਾ ਬੱਚਾ ਰੋਜ਼ ਰੂਟੀਨ ਵਾਈਜ਼ ਡੇਲੀ ਆਪਣੀ ਐਕਟਿਵਾ ਤੇ ਆਪਣੇ ਕੰਮ ਤੇ ਜਾਂਦਾ ਸੀ ਫਰੰਟੀਅਰ ਕੰਪਨੀ ਦੇ ਵਿੱਚ। ਇੱਥੋਂ ਚੰਗਾ ਭਲਾ ਸਾਢੇ ਨੌ ਪੌਣੇ ਦਸ ਭਲਾਈ ਅੰਦਰੋਂ ਹੋ ਕੇ ਗਿਆ। ਅੱਗੇ ਐਕਟਿਵਾ ਤੇ ਜਾਂਦਾ ਸੀ, ਕਿਤੇ ਬਾਣ ਨਾਲ ਟੱਕਰ ਮਾਰੀ, ਬੁਰੀ ਤਰ੍ਹਾਂ ਕੁਚਲ ਗਿਆ। ਦਸ ਬਾਈ ਤੇ ਸਾਨੂੰ ਫੋਨ ਆਇਆ ਕਿ ਤੁਹਾਡੇ ਬੱਚੇ ਦੇ ਐਕਸੀਡੈਂਟ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਬੱਚੇ ਨੂੰ ਮਾੜੀਆਂ ਮੋਟੀਆਂ ਚਰੀਠਾਂ ਲੱਗੀਆਂ ਹੋਣਗੀਆਂ, ਚਲੋ ਚਲੀਏ ਹਸਪੀਟਲ ਲੈ ਜਾਵਾਂਗੇ। ਅੱਗੇ ਜਾ ਕੇ ਵੇਖਿਆ ਸੜਕ ਦੇ ਵਿੱਚ ਮਿੰਜ ਭਰੀ, ਖੂਨ ਨਾਲ ਲੱਥ-ਪੱਥ, ਸਾਰਾ ਸਰੀਰ ਉਹਦਾ ਮਿੰਦ ਛੱਡਿਆ, ਨੰਗਾ ਬੱਚਾ ਪਿਆ ਸੀ।
ਤੇ ਕੀ ਨਾਮ ਸੀ, ਕਿੰਨੀ ਉਮਰ ਸੀ?
ਅੰਤਰਪ੍ਰੀਤ ਸਿੰਘ, ਪੰਜੀ ਸਾਲ ਗਿਆਰਾਂ ਮਹੀਨੇ ਉਹਦੀ ਉਮਰ ਸੀ। ਕੁਆਰਾ ਸੀ, ਦੋ ਭੈਣਾਂ ਤੋਂ ਛੋਟਾ ਸੀ ਉਹ, ਕੱਲਾ ਕੱਲਾ ਬੇਟਾ ਸੀ ਸਾਡਾ ਤੇ ਬੁਢਾਪੇ ਦਾ ਸਹਾਰਾ ਸੀ। ਦੋ ਮਹੀਨੇ ਹੋ ਗਏ ਆਪਣੀ ਭੈਣ ਦਾ ਵਿਆਹ ਕੀਤਾ ਉਹਨੇ। ਤੇ ਉਹ
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਹੈ, ਜਿਹਨੇ ਸਾਡੇ ਬੱਚੇ ਨੂੰ ਮਾਰਿਆ। ਮੇਰਾ ਕੱਲਾ ਕੱਲਾ ਬੇਟਾ ਸੀ।
ਪੁਲਿਸ ਵੱਲੋਂ ਸ਼ਿਕਾਇਤ ਸ਼ਿਕਾਇਤ ਕੀਤੀ ਗਈ ਪੁਲਿਸ ਨੂੰ?
ਅਸੀਂ ਪੁਲਿਸ ਨੂੰ ਐਫ ਆਈ ਆਰ ਦਰਜ ਕਰਾਈ, ਹਾਲੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਭੱਜ ਗਿਆ ਜਿਹੜਾ ਬਾਹਣ ਵਾਲਾ ਮਾਰ ਗਿਆ ਸੀ, ਨਹੀਂ ਪਕੜ ਹੋਈ ਉਹਦੀ। ਸਾਨੂੰ ਇਨਸਾਫ ਦੀ ਚਾਹੀਦੀ ਹੈ ਬਸ ਕਿ ਜਿਹਨੇ ਮੇਰੇ ਬੇਟੇ ਨੂੰ ਮਾਰਿਆ, ਉਹਨੂੰ ਸਲਾਖਾਂ ਦੇ ਪਿੱਛੇ ਕਰ ਦਿਓ। ਮੇਰਾ ਕੱਲਾ ਕੱਲਾ ਬੇਟਾ ਸੀ ਅੰਤਰਪ੍ਰੀਤ ਸਿੰਘ, ਸਾਡੇ ਬੁਢਾਪੇ ਦਾ ਸਹਾਰਾ ਸੀ। ਬੜੀ ਮਿਹਨਤ ਨਾਲ ਅਸੀਂ ਪੜ੍ਹਾਇਆ, ਮਕੈਨੀਕਲ ਇੰਜੀਨੀਅਰ ਕਰਾਈ ਉਹਨੂੰ। ਆਪ ਵੀ ਬੱਚਾ ਬੜਾ ਮਿਹਨਤ ਕਰਦਾ ਸੀ, ਤਿੰਨ ਚਾਰ ਸਾਲ ਦਾ ਸੀ, ਮਿਹਨਤ ਕਰਨਾ ਸ਼ੁਰੂ ਕੀਤੀ ਉਹਨੇ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਇਹ ਜੀ ਦੋ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਅ, ਤੇ ਜਿਹੜਾ ਹੁਣ ਆਪਾਂ ਕੈ- ਆਪਣਾ ਤੇ ਕੈਮਰੇ ਜਿਹੜੇ ਹੈਗੇ ਵੈਰੀਫਾਈ ਕਰਦੇ ਪਏ ਆ ਤੇ ਵੈਰੀਫਾਈ ਕਰਦੇ ਜਿਹੜੀ ਤਫਤੀਸ਼ ਆਊਗੀ ਸਾਹਮਣੇ, ਉਸ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਜੀ ਦੁਬੁਰਜੀ ਹੈਗੀ ਆ ਸਰ।
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਇਹ ਜੀ ਹੋ ਗਿਆ ਆਪਣਾ ਚਾਰ ਪੰਜ ਦਿਨ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਦੇ ਪਏ ਆ ਅ, ਤੇ ਵੈਰੀਫਾਈ ਕਰਕੇ ਆਪਣਾ ਜਿਹੜੀ ਕਾਰਵਾਈ ਹੈਗੀ ਆ ਇਹ ਆਪਣਾ ਵਿੱਚ ਲਿਆ- ਅ, ਲਿਆਂਦੀ ਜਾਊਗੀ।
ਉਹਦਾ ਕੀ ਨਾਮ ਹੈ?
ਸਰਬਜੀਤ ਕੌਰ।
ਕਿਹੜਾ ਏਰੀਆ ਤੁਹਾਡਾ?
ਦਿਲਬਾਗ ਨਗਰ, ਗਲੀ ਨੰਬਰ ਦੋ।
ਹਾਂ, ਕੀ ਗੱਲਬਾਤ ਕੀ ਹੋਈ ਸੀ ਤੁਹਾਡੇ ਬੇਟੇ?
ਮੇਰਾ ਬੱਚਾ ਰੋਜ਼ ਰੂਟੀਨ ਵਾਈਜ਼ ਡੇਲੀ ਆਪਣੀ ਐਕਟਿਵਾ ਤੇ ਆਪਣੇ ਕੰਮ ਤੇ ਜਾਂਦਾ ਸੀ ਫਰੰਟੀਅਰ ਕੰਪਨੀ ਦੇ ਵਿੱਚ। ਇੱਥੋਂ ਚੰਗਾ ਭਲਾ ਸਾਢੇ ਨੌ ਪੌਣੇ ਦਸ ਭਲਾਈ ਅੰਦਰੋਂ ਹੋ ਕੇ ਗਿਆ। ਅੱਗੇ ਐਕਟਿਵਾ ਤੇ ਜਾਂਦਾ ਸੀ, ਕਿਤੇ ਬਾਣ ਨਾਲ ਟੱਕਰ ਮਾਰੀ, ਬੁਰੀ ਤਰ੍ਹਾਂ ਕੁਚਲ ਗਿਆ। ਦਸ ਬਾਈ ਤੇ ਸਾਨੂੰ ਫੋਨ ਆਇਆ ਕਿ ਤੁਹਾਡੇ ਬੱਚੇ ਦੇ ਐਕਸੀਡੈਂਟ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਬੱਚੇ ਨੂੰ ਮਾੜੀਆਂ ਮੋਟੀਆਂ ਚਰੀਠਾਂ ਲੱਗੀਆਂ ਹੋਣਗੀਆਂ, ਚਲੋ ਚਲੀਏ ਹਸਪੀਟਲ ਲੈ ਜਾਵਾਂਗੇ। ਅੱਗੇ ਜਾ ਕੇ ਵੇਖਿਆ ਸੜਕ ਦੇ ਵਿੱਚ ਮਿੰਜ ਭਰੀ, ਖੂਨ ਨਾਲ ਲੱਥ ਪੱਥ, ਸਾਰਾ ਸਰੀਰ ਉਹਦਾ ਮਿੰਦ ਛੱਡਿਆ, ਨੰਗਾ ਬੱਚਾ ਪਿਆ ਸੀ।
ਤੇ ਕੀ ਨਾਮ ਸੀ, ਕਿੰਨੀ ਉਮਰ ਸੀ?
ਅੰਤਰਪ੍ਰੀਤ ਸਿੰਘ, ਪੰਜੀ ਸਾਲ ਗਿਆਰਾਂ ਮਹੀਨੇ ਉਹਦੀ ਉਮਰ ਸੀ। ਕੁਆਰਾ ਸੀ, ਦੋ ਦੀ ਭੈਣਾਂ ਤੋਂ ਛੋਟਾ ਸੀ ਉਹ। ਕੱਲਾ ਕੱਲਾ ਬੇਟਾ ਸੀ ਸਾਡਾ ਤੇ ਬੁਢਾਪੇ ਦਾ ਸਹਾਰਾ ਸੀ। ਦੋ ਮਹੀਨੇ ਹੋ ਗਏ ਆਪਣੀ ਭੈਣ ਦਾ ਵਿਆਹ ਕੀਤਾ ਉਹਨੇ। ਤੇ ਉਹ
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਹੈ, ਜਿਹਨੇ ਸਾਡੇ ਬੱਚੇ ਨੂੰ ਮਾਰਿਆ। ਮੇਰਾ ਕੱਲਾ ਕੱਲਾ ਬੇਟਾ ਸੀ।
ਪੁਲਿਸ ਵੱਲੋਂ ਸ਼ਿਕਾਇਤ ਸ਼ਿਕਾਇਤ ਕੀਤੀ ਗਈ ਪੁਲਿਸ
ਅਸੀਂ ਪੁਲਿਸ ਨੂੰ ਐਫ ਆਈ ਆਰ ਦਰਜ ਕਰਾਈ, ਹਾਲੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਭੱਜ ਗਿਆ ਜਿਹੜਾ ਬਾਹਣ ਵਾਲਾ ਮਾਰ ਗਿਆ ਸੀ, ਨਹੀਂ ਪਕੜ ਹੋਈ ਉਹਦੀ। ਸਾਨੂੰ ਇਨਸਾਫ ਦੀ ਚਾਹੀਦੀ ਹੈ ਬਸ ਕਿ ਜਿਹਨੇ ਮੇਰੇ ਬੇਟੇ ਨੂੰ ਮਾਰਿਆ, ਉਹਨੂੰ ਸਲਾਖਾਂ ਦੇ ਪਿੱਛੇ ਕਰ ਦਿਓ। ਮੇਰਾ ਕੱਲਾ ਕੱਲਾ ਬੇਟਾ ਸੀ ਅੰਤਰਪ੍ਰੀਤ ਸਿੰਘ, ਸਾਡੇ ਬੁਢਾਪੇ ਦਾ ਸਹਾਰਾ ਸੀ। ਬੜੀ ਮਿਹਨਤ ਨਾਲ ਅਸੀਂ ਪੜ੍ਹਾਇਆ, ਮਕੈਨੀਕਲ ਇੰਜੀਨੀਅਰ ਕਰਾਈ ਉਹਨੂੰ। ਆਪ ਵੀ ਬੱਚਾ ਬੜਾ ਮਿਹਨਤ ਕਰਦਾ ਸੀ, ਤਿੰਨ ਚਾਰ ਸਾਲ ਦਾ ਸੀ, ਮਿਹਨਤ ਕਰਨਾ ਸ਼ੁਰੂ ਕੀਤੀ ਉਹਨੇ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਇਹ ਜੀ ਦੋ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਅ, ਤੇ ਜਿਹੜਾ ਹੁਣ ਆਪਾਂ ਕੈ- ਆਪਣਾ ਤੇ ਕੈਮਰੇ ਜਿਹੜੇ ਹੈਗੇ ਵੈਰੀਫਾਈ ਕਰਦੇ ਪਏ ਆ ਤੇ ਵੈਰੀਫਾਈ ਕਰਦੇ ਜਿਹੜੀ ਤਫਤੀਸ਼ ਆਊਗੀ ਸਾਹਮਣੇ, ਉਸ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਜੀ ਦੁਬੁਰਜੀ ਹੈਗੀ ਆ ਸਰ।
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਇਹ ਜੀ ਹੋ ਗਿਆ ਆਪਣਾ ਚਾਰ ਪੰਜ ਦਿਨ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਦੇ ਪਏ ਆ ਅ, ਤੇ ਵੈਰੀਫਾਈ ਕਰਕੇ ਆਪਣਾ ਜਿਹੜੀ ਕਾਰਵਾਈ ਹੈਗੀ ਆ, ਇਹ ਆਪਣਾ ਵਿੱਚ ਲਿਆ- ਅ, ਲਿਆਂਦੀ ਜਾਊਗੀ।
ਉਹਦਾ ਕੀ ਨਾਮ ਹੈ?
ਸਰਬਜੀਤ ਕੌਰ।
ਕਿਹੜਾ ਏਰੀਆ ਤੁਹਾਡਾ?
ਦਿਲਬਾਗ ਨਗਰ, ਗਲੀ ਨੰਬਰ ਦੋ।
ਹਾਂ, ਕੀ ਗੱਲਬਾਤ ਕੀ ਹੋਈ ਸੀ ਤੁਹਾਡੇ ਬੇਟੇ?
ਮੇਰਾ ਬੱਚਾ ਰੋਜ਼ ਰੂਟੀਨ ਵਾਈਜ਼ ਡੇਲੀ ਆਪਣੀ ਐਕਟਿਵਾ ਤੇ ਆਪਣੇ ਕੰਮ ਤੇ ਜਾਂਦਾ ਸੀ ਫਰੰਟੀਅਰ ਕੰਪਨੀ ਦੇ ਵਿੱਚ। ਇੱਥੋਂ ਚੰਗਾ ਭਲਾ ਸਾਢੇ ਨੌ ਪੌਣੇ ਦਸ ਭਲਾਈ ਅੰਦਰੋਂ ਹੋ ਕੇ ਗਿਆ। ਅੱਗੇ ਐਕਟਿਵਾ ਤੇ ਜਾਂਦਾ ਸੀ, ਕਿਤੇ ਬਾਣ ਨਾਲ ਟੱਕਰ ਮਾਰੀ, ਬੁਰੀ ਤਰ੍ਹਾਂ ਕੁਚਲ ਗਿਆ। ਦਸ ਬਾਈ ਤੇ ਸਾਨੂੰ ਫੋਨ ਆਇਆ ਕਿ ਤੁਹਾਡੇ ਬੱਚੇ ਦੇ ਐਕਸੀਡੈਂਟ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਬੱਚੇ ਨੂੰ ਮਾੜੀਆਂ ਮੋਟੀਆਂ ਚਰੀਠਾਂ ਲੱਗੀਆਂ ਹੋਣਗੀਆਂ, ਚਲੋ ਚਲੀਏ ਹਸਪੀਟਲ ਲੈ ਜਾਵਾਂਗੇ। ਅੱਗੇ ਜਾ ਕੇ ਵੇਖਿਆ ਸੜਕ ਦੇ ਵਿੱਚ ਮਿੰਜ ਭਰੀ, ਖੂਨ ਨਾਲ ਲੱਥ-ਪੱਥ, ਸਾਰਾ ਸਰੀਰ ਉਹਦਾ ਮਿੰਦ ਛੱਡਿਆ, ਨੰਗਾ ਬੱਚਾ ਪਿਆ ਸੀ। ਮੈਂ ਅੰਤਰਪ੍ਰੀਤ ਸਿੰਘ, ਪੰਜੀ ਸਾਲ ਗਿਆਰਾਂ ਮਹੀਨੇ ਉਹਦੀ ਉਮਰ ਸੀ।
ਤੇ ਕੀ ਨਾਮ ਸੀ, ਕਿੰਨੀ ਉਮਰ ਸੀ? ਵਿਆਹਿਆ ਹੋਇਆ ਸੀ?
ਕੁਆਰਾ ਸੀ, ਦੋ ਭੈਣਾਂ ਤੋਂ ਛੋਟਾ ਸੀ ਉਹ।
ਕੱਲਾ ਕੱਲਾ ਸੀ?
ਕੱਲਾ ਕੱਲਾ ਬੇਟਾ ਸੀ ਸਾਡਾ ਤੇ ਬੁਢਾਪੇ ਦਾ ਸਹਾਰਾ ਸੀ। ਦੋ ਮਹੀਨੇ ਹੋ ਗਏ ਆਪਣੀ ਭੈਣ ਦਾ ਵਿਆਹ ਕੀਤਾ ਉਹਨੇ ਤੇ ਉਹ
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਹੈ, ਜਿਹਨੇ ਸਾਡੇ ਬੱਚੇ ਨੂੰ ਮਾਰਿਆ। ਮੇਰਾ ਕੱਲਾ ਕੱਲਾ ਬੇਟਾ ਸੀ।
ਪੁਲਿਸ ਵੱਲੋਂ ਸ਼ਿਕਾਇਤ ਸ਼ਿਕਾਇਤ ਕੀਤੀ ਗਈ ਪੁਲਿਸ ਨੂੰ?
ਅਸੀਂ ਪੁਲਿਸ ਨੂੰ ਐਫ ਆਈ ਆਰ ਦਰਜ ਕਰਾਈ, ਹਾਲੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਉਹ ਭੱਜ ਗਿਆ ਜਿਹੜਾ ਵਾਹਨ ਵਾਲਾ ਮਾਰ ਗਿਆ ਸੀ, ਨਹੀਂ ਪਕੜ ਹੋਈ ਉਹਦੀ। ਸਾਨੂੰ ਇਨਸਾਫ ਦੀ ਚਾਹੀਦੀ ਹੈ ਬਸ ਕਿ ਜਿਹਨੇ ਮੇਰੇ ਬੇਟੇ ਨੂੰ ਮਾਰਿਆ, ਉਹਨੂੰ ਸਲਾਖਾਂ ਦੇ ਪਿੱਛੇ ਕਰ ਦਿਓ। ਮੇਰਾ ਕੱਲਾ ਕੱਲਾ ਬੇਟਾ ਸੀ ਅੰਤਰਪ੍ਰੀਤ ਸਿੰਘ, ਸਾਡੇ ਬੁਢਾਪੇ ਦਾ ਸਹਾਰਾ ਸੀ। ਬੜੀ ਮਿਹਨਤ ਨਾਲ ਅਸੀਂ ਪੜ੍ਹਾਇਆ, ਮਕੈਨੀਕਲ ਇੰਜੀਨੀਅਰ ਕਰਾਈ ਉਹਨੂੰ। ਆਪ ਵੀ ਬੱਚਾ ਬੜਾ ਮਿਹਨਤ ਕਰਦਾ ਸੀ, ਤਿੰਨ ਚਾਰ ਸਾਲ ਦਾ ਸੀ, ਮਿਹਨਤ ਕਰਨਾ ਸ਼ੁਰੂ ਕੀਤੀ ਉਹਨੇ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਇਹ ਜੀ ਦੋ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਅ, ਤੇ ਜਿਹੜਾ ਹੁਣ ਆਪਾਂ ਕੈ- ਆਪਣਾ ਤੇ ਕੈਮਰੇ ਜਿਹੜੇ ਹੈਗੇ ਵੈਰੀਫਾਈ ਕਰਦੇ ਪਏ ਆ ਤੇ ਵੈਰੀਫਾਈ ਕਰਦੇ ਜਿਹੜੀ ਤਫਤੀਸ਼ ਆਊਗੀ ਸਾਹਮਣੇ, ਉਸ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਜੀ ਦੁਬੁਰਜੀ ਹੈਗੀ ਆ ਸਰ।
ਕਿੰਨੇ ਦਿਨ ਹੋ ਗਏ ਐਕਸੀਡੈਂਟ?
ਇਹ ਜੀ ਹੋ ਗਿਆ ਆਪਣਾ ਚਾਰ ਪੰਜ ਦਿਨ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਦੇ ਪਏ ਆ ਅ, ਤੇ ਵੈਰੀਫਾਈ ਕਰਕੇ ਆਪਣਾ ਜਿਹੜੀ ਕਾਰਵਾਈ ਹੈਗੀ ਆ, ਇਹ ਆਪਣਾ ਵਿੱਚ ਲਿਆ- ਅ, ਲਿਆਂਦੀ ਜਾਊਗੀ।